Babushahi ਦੇਖ ਰਹੇ ਹੋ ਤੁਸੀਂ। ਚੰਡੀਗੜ੍ਹ Press Club ਵਿਖੇ ਪੰਜਾਬੀ ਲੇਖਕ ਸਭਾ ਦੀ ਅਗਵਾਈ 'ਚ ਪ੍ਰਿਜ਼ਮ ਇੰਟਰਨੈਸ਼ਨਲ ਲਿਟਰੇਚਰ ਅਤੇ ਆਰਟ ਫਾਊਂਡੇਸ਼ਨ UK ਵੱਲੋਂ ਇੰਦਰ ਸਿੰਘ ਰਾਜ ਦੀ ਕਿਤਾਬ ਤਰਜ਼ ਜ਼ਿੰਦਗੀ ਦਾ ਲੋਕ ਅਰਪਣ ਕੀਤਾ ਗਿਆ। ਇਸ ਮੌਕੇ ਕਈ ਉੱਘੇ ਚਿਹਰੇ, ਜਿਨ੍ਹਾਂ 'ਚ ਲੇਖਕ, ਅਲੋਚਕ, ਸਾਹਿਤਕਾਰ ਤੇ ਪੱਤਰਕਾਰ, ਉਹਨਾਂ ਨੇ ਸ਼ਮੂਲੀਅਤ ਕੀਤੀ ਤੇ ਮੁੱਖ ਬੁਲਾਰੇ ਜਿਹੜੇ ਸੀਗੇ ਉਹ ਇਸ ਸਮਾਗਮ ਦੇ ਵਿੱਚ ਪੰਜਾਬ ਕਲਾ ਪ੍ਰੀਸ਼ਦ ਦੇ ਚੇਅਰਮੈਨ ਸਵਰਨਜੀਤ ਸਿੰਘ ਸਵੀ, ਉਸ ਤੋਂ ਇਲਾਵਾ ਡਾਕਟਰ ਦਵਿੰਦਰ ਸਿੰਘ ਬੋਹਾ, ਡਾਕਟਰ ਲਾਭ ਸਿੰਘ ਖੀਵਾ, ਸਰਦਾਰਾ ਸਿੰਘ ਚੀਮਾ, ਕਮਲਜੀਤ ਕੌਰ ਢਿੱਲੋਂ ਸਮੇਤ ਹੋਰ ਕਈਆਂ ਨੇ ਜਿਹੜਾ ਹੈਗਾ ਉਹ ਆਪਣੇ ਵਿਚਾਰ ਸਾਂਝੇ ਕੀਤੇ ਤੇ ਇਸ ਮੌਕੇ ਯੋਗਰਾਜ ਅੰਗਰੀਸ਼ ਅਤੇ ਦੀਪਕ ਸ਼ਰਮਾ ਚਨਾਰਥਲ ਨੂੰ ਵਿਸ਼ੇਸ਼ ਸਨਮਾਨ ਵੀ ਦਿੱਤਾ ਗਿਆ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਪੂਰੇ ਸਮਾਗਮ ਦੀਆਂ ਖਾਸ ਝਲਕਾਂ।
ਜੜ੍ਹਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ, ਮਾਂ ਬੋਲੀ ਤੋਂ ਮੁਖ ਮੋੜ ਕੇ ਧੀ ਪੁੱਤ ਫਿਰ ਖਰਾ ਨਹੀਂ ਰਹਿੰਦਾ। ਮਾਂ ਬੋਲੀ ਪੰਜਾਬੀ ਦੇ ਸੱਚੇ ਧੀਆਂ ਪੁੱਤਰੋ, ਅੱਜ ਅਸੀਂ ਇੱਥੇ ਚਾਰ ਪਹਿਲੂਆਂ ਤੋਂ ਇਕੱਤਰ ਹੋਏ ਹਾਂ। ਇੱਕ ਪਹਿਲੂ ਉਹ ਰਿਸ਼ਤਾ ਜਿਹਨਾਂ ਦਾ ਇੰਦਰ ਸਿੰਘ ਰਾਜ ਜੀ ਹੋਰਾਂ ਨਾਲ ਪੁਰਾਤਨ ਰਿਸ਼ਤਾ ਤੁਰਿਆ ਆਉਂਦਾ ਹੈ, ਉਸ ਰਿਸ਼ਤੇ ਨੂੰ ਕਾਇਮ ਰੱਖਦਿਆਂ ਹੋਇਆਂ ਇਸ ਕਿਤਾਬ ਦੇ ਹਵਾਲੇ ਨਾਲ ਤੁਸੀਂ ਇਸ Press Club ਦੇ ਵਿਹੜੇ 'ਚ ਆਏ ਹੋ। ਦੂਸਰਾ ਰਿਸ਼ਤਾ ਇਸ ਕਿਤਾਬ ਦੇ ਸੰਪਾਦਕ amar jyoti ਜੀ ਦੇ ਨਾਲ ਤੁਹਾਡਾ ਜਿਹੜਾ ਗਹਿਰਾ ਰਿਸ਼ਤਾ ਹੈ, ਉਹ ਤੁਹਾਨੂੰ ਇੱਥੇ ਲੈ ਕੇ ਆਇਆ। ਤੀਸਰਾ, ਰਾਜ ਸਾਹਿਬ ਦੇ ਪਰਿਵਾਰ ਦੇ ਹਵਾਲੇ ਨਾਲ ਜਿਹੜੇ ਸਮੁੱਚੇ ਪਰਿਵਾਰ ਨੇ ਆਪਣੇ ਨੇੜਲਿਆਂ ਨੂੰ, ਮਿੱਤਰਾਂ ਨੂੰ ਸੁਨੇਹੇ ਦਿੱਤੇ, ਉਸ ਸੁਨੇਹੇ ਦੇ ਨਾਤੇ ਤੁਸੀਂ ਆਏ ਹੋ। ਤੇ ਚੌਥਾ, ਪੰਜਾਬੀ ਲੇਖਕ ਸਭਾ ਦਾ ਜਿਹੜਾ ਸੱਦੇ ਨੂੰ ਤੁਸੀਂ ਹਮੇਸ਼ਾ ਖਿੜੇ ਮੱਥੇ ਪ੍ਰਵਾਨ ਕਰਦੇ ਹੋ।
ਜਦੋਂ ਵੀ ਕੋਈ ਸਪੀਕਰ ਬੋਲਦਾ ਸੀ ਤੇ ਮੈਨੂੰ ਲੱਗਦਾ ਸੀ ਕਿ ਜਿਹੜੀਆਂ ਦੋ ਗੱਲਾਂ ਮੈਂ ਕਹਿਣੀਆਂ ਤਿੰਨ, ਉਹਨਾਂ ਚੋਂ ਕਿਤੇ ਕਹੀ ਨਾ ਜਾਵੇ ਗੱਲ ਪਹਿਲਾਂ। ਤੇ ਉਹ ਕਰਦਿਆਂ ਕਰਦਿਆਂ ਅਖੀਰ ਤੱਕ ਤਕਰੀਬਨ ਉਹ ਗੱਲਾਂ ਆਪੋ ਆਪਣੇ ਤਰੀਕੇ ਨਾਲ ਹੋ ਗਈਆਂ। ਦੋ ਤਿੰਨ ਗੱਲਾਂ ਜਿਹੜੀਆਂ ਬਹੁਤ ਇੰਟਰਵਿਊ ਦੇ ਵਿੱਚ ਉੱਭਰਵੀਆਂ ਆਉਂਦੀਆਂ, ਉਹਨਾਂ 'ਚ ਇੱਕ ਤਾਂ ਮਨਮੋਹਨ ਜੀ ਨੇ ਜਿਵੇਂ ਕਿਹਾ ਕਿ ਉਹ ਬਹੁਤ ਸਕਾਲਰਲੀ ਪਰਸਨ ਸੀਗੇ, ਰਾਈਟਰ ਸੀਗੇ। ਉਹਨਾਂ ਨੇ ਆਪਣਾ ਅਰਾਊਂਡ ਹੀ ਨਹੀਂ, ਉਹ ਵੈਸਟ ਚੋਂ ਵੀ ਸਾਰਾ ਉਹਨਾਂ ਨੇ ਪੜ੍ਹਿਆ ਹੋਇਆ ਸੀ, ਬਹੁਤ ਗਿਆਨੀ ਬੰਦੇ ਸੀ। ਤੇ ਇਹ ਗਿਆਨ ਜਿਹੜਾ ਉਹਨਾਂ ਦਾ ਪੜ੍ਹਿਆ, ਉਹਨਾਂ ਦੀ ਇੰਟਰਵਿਊ ਦੇ ਇੱਕ ਇੱਕ ਸ਼ਬਦ ਦੇ ਵਿੱਚੋਂ ਸਾਨੂੰ ਮਿਲਦਾ ਜਦੋਂ ਲਿਖ ਰਹੇ ਨੇ।
ਫਿਰ ਉਹਨਾਂ ਦੋ ਗੱਲਾਂ ਨੇ, ਇੱਕ ਤਾਂ ਜਿਹੜਾ ਕਰਾਫਟ ਬਾਰੇ ਗੱਲ ਕੀਤੀ, ਜਿਨ੍ਹਾਂ ਦਾ ਜ਼ਿਕਰ ਮਨਮੋਹਨ ਜੀ ਨੇ ਕਰਤਾ ਕਿ ਉਹ ਇਹਨੂੰ ਤਰਖਾਣਾਂ ਲੁਹਾਰਾ ਕੰਮ ਸਮਝਦੇ ਸੀ, ਯਾਨੀ ਗਜ਼ਲ ਤੇ ਗਜ਼ਲ ਦਾ ਕੰਟੈਂਟ, ਉਹਦੀ ਫਾਰਮ, ਤੇ ਉਹਦੇ ਨਾਲ ਨਾਲ ਜਿਹੜੀ ਉਹਨਾਂ ਨੇ ਇੱਕ ਵਧੀਆ ਗੱਲ ਕੀਤੀ, ਮਤਲਬ ਇੱਕ ਅਲੱਗ ਗੱਲ ਕੀਤੀ ਕਿ ਉਹ ਖੁੱਲ੍ਹੀ ਕਵਿਤਾ ਦੇ ਮੁਦਈ ਸੀ ਬੇਸਿਕਲੀ। ਉਹ ਕਿਉਂ ਸੀ? ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਗਜ਼ਲ ਦੀ ਬੰਦਿਸ਼ ਦੇ ਵਿੱਚ ਕਈ ਵਾਰ ਜਿਹੜਾ ਖਿਆਲ ਆ ਉਹ ਪੂਰਾ ਨਹੀਂ ਸਮਾਉਂਦਾ ਜਾਂ ਨਹੀਂ ਆ ਸਕਦਾ। ਇਹ ਰਾਈਟਰ ਦੀ ਲਿਮਿਟੇਸ਼ਨ ਵੀ ਹੋ ਸਕਦੀ ਹੈ, ਪਰ ਉਹਨਾਂ ਨੂੰ ਇਉਂ ਲੱਗਦਾ ਸੀ। ਪਰ ਉਹ ਖੁੱਲ੍ਹੀ ਕਵਿਤਾ ਨੂੰ ਕਹਿੰਦੇ ਉਹਦੀ ਗੱਲ ਬਹੁਤ ਖੁੱਲ੍ਹ ਕੇ ਹੋ ਸਕਦੀ ਹੈ, ਅੱਛੀ ਹੋ ਸਕਦੀ ਹੈ।
ਸੀ ਤੇ ਕਿਤਾਬ ਵੀ ਮੈਂ ਨਜ਼ਰ ਮਾਰ ਲਈ ਸੀ। ਰਾਜ ਹੋਰਾਂ ਨਾਲ ਵੀ ਮਿਲਦੇ ਰਹੇ ਆ ਗਾਹੇ ਬਗਾਹੇ, ਤੇ ਇਹਨਾਂ ਦੀ ਜਿਹੜੀਆਂ ਇੱਥੇ ਚੰਡੀਗੜ੍ਹ ਲੇਖ ਸਭਾ ਜਾਂ ਅਦਬੀ ਜਿਹੜੀ ਸੀ ਜਥੇਬੰਦੀ, ਉਹ ਸਰੂਪ ਸਿੰਘ ਉਹਦੇ ਸੀਗੇ ਨਾਲ ਇਹਨਾਂ ਦੇ ਕੰਮ ਕਰਦੇ। ਖਬਰਾਂ ਇਹਨਾਂ ਦੀਆਂ ਬਹੁਤ ਛਾਪੀਆਂ, ਅਜੀਤ ਦੇ ਵਿੱਚ ਵੀ, ਉਹ ਤੋਂ ਬਾਅਦ ਵੀ ਖਬਰਾਂ ਬਹੁਤ ਛਾਪੀਆਂ ਰਾਜ ਨੇ, ਪਰ ਬਹੁਤ ਜ਼ਿਆਦਾ ਉਹਨਾਂ ਨਾਲ ਨੇੜ ਜਾਂ ਬਹੁਤ ਜ਼ਿਆਦਾ ਉਹ ਨਹੀਂ ਰਿਹਾ। ਕਿਤਾਬ ਵੀ ਮੈਂ ਐਵੇਂ ਤਰਦੀ ਤਰਦੀ ਨਜ਼ਰ ਮਾਰੀ ਹੈ ਜਿਹੜੀ ਰਾਜ ਹੋਰਾਂ ਦੀ। ਬਹੁਤ ਅੱਛਾ ਉੱਦਮ ਕੀਤਾ ਇਹਨਾਂ ਨੇ, ਜਿਹੜੀਆਂ ਲਿਖਤਾਂ ਉਹਨਾਂ ਦੀਆਂ ਸੀਗੀਆਂ, ਗਜ਼ਲਾਂ ਵੀ ਹੈ। ਜਿਹੜੀ ਇਹਨਾਂ ਨੇ ਗੱਲ ਕੀਤੀ ਬੋਹਾ ਹੋਰਾਂ ਨੇ, ਤਰਦੀ ਨਜ਼ਰ ਹੀ ਮੈਨੂੰ ਇਸ ਕਿਤਾਬ ਚੋਂ ਵੀ ਪਹਿਲੀਆਂ ਜਿਹੜਾ ਤਾਂ ਮੈਂ ਨਹੀਂ ਪੜ੍ਹੀਆਂ, ਤੇ ਉਹ 'ਚ ਇਹ ਲੱਗਿਆ ਵੀ ਉਹ ਪ੍ਰੋ ਪੀਪਲ, ਮਤਲਬ ਲੋਕ ਪੱਖੀ ਉਹਨਾਂ ਦਾ ਸੀਗਾ, ਪਹੁੰਚ ਸੀ। ਇੱਕ ਤਾਂ ਕਵਿਤਾ ਇਨਕਲਾਬ ਵੀ ਹੈਗੀ ਉਹਦੇ ਵਿੱਚ ਕਾਪੀ ਹੈ, ਉਹਦਾ ਵੀ ਆਪਣਾ ਸੰਕਲਪ ਹੀ ਦਿੱਤਾ ਉਹਨਾਂ ਨੇ, ਇਨਕਲਾਬ ਦਾ ਕੀ ਸੰਕਲਪ ਹੈ। ਮਤਲਬ ਲੋਕ ਪੱਖੀ ਭਾਵਨਾ ਉਹਦੇ 'ਚ ਦਿਸਦੀ ਹੈ ਵੀ ਲੋਕ ਬਿਹਤਰ, ਸਮਾਜ ਬਿਹਤਰ ਹੋਵੇ, ਲੋਕ ਬਿਹਤਰ ਢੰਗ ਨਾਲ ਰਹਿਣ, ਇਸ ਤਰ੍ਹਾਂ ਦੀ ਜਿਹੜੀ ਸਾਰੀ ਉਹਨਾਂ ਦੀ ਲਿਖਤ ਚੋਂ ਪ੍ਰਭਾਵ ਪੈਂਦਾ ਹੈ। ਜਿਵੇਂ ਉਹਨਾਂ ਨੇ ਨਿੱਕੀਆਂ ਗੱਲਾਂ, ਮੈਨੂੰ ਉਹ ਬਹੁਤ ਅੱਛਾ ਲੱਗਿਆ ਵੀ ਨਿੱਕੀਆਂ ਗੱਲਾਂ ਜਿਹੜਾ ਚੈਪਟਰ ਹੈ ਉਹ ਥੋੜ੍ਹਾ ਜਿਹਾ ਮੈਂ ਪੜ੍ਹ ਵੀ ਲਿਆ ਵੀ ਛੋਟੀ ਛੋਟੀਆਂ ਗੱਲਾਂ ਜਿਹੜੀਆਂ ਬਹੁਤ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਬੰਦੇ ਦੀ ਸ਼ਖਸੀਅਤ ਬਾਰੇ ਉਹ ਬਹੁਤ ਮੈਟਰ ਕਰਦੀਆਂ। ਤੇ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਵੀ ਉਹ ਛੋਟੀਆਂ ਗੱਲਾਂ ਬਾਅਦ 'ਚ ਜਾ ਕੇ ਬਹੁਤ ਨੁਕਸਾਨ ਵੀ ਕਰਦੀਆਂ। ਜਿਵੇਂ ਉਹ ਕਹਿੰਦੇ ਨੇ, "लम्हों ने खता की, सदियों ने सज़ा पाई।" ਸੋ ਨਿੱਕੀਆਂ ਨਿੱਕੀਆਂ ਗੱਲਾਂ ਮੈਨੂੰ ਬਹੁਤ ਅੱਛੀਆਂ ਲੱਗੀਆਂ। ਛੋਟੀ ਜਿਹੀ ਮੈਂ ਉਦਾਹਰਨ ਦੇਣਾ ਕਿ ਨਿੱਕੀਆਂ ਗੱਲਾਂ ਦਾ ਮੀਨਿੰਗ ਕੀ ਹੁੰਦਾ। ਜਿਵੇਂ ਉਹਨਾਂ ਨੇ ਦੱਸਿਆ, ਅਸੀਂ ਸਕੂਲ 'ਚ ਪੜ੍ਹਦੇ ਸੀ ਤੇ ਸਾਡਾ ਇੱਕ ਸਾਇੰਸ ਟੀਚਰ ਸੀਗਾ ਕੇ ਕੇ ਦਿਉੜਾ। ਉਹ 3 ਦਿਨ ਪੜ੍ਹਾਉਂਦਾ ਸੀ ਤੇ 3 ਦਿਨ ਉਹ ਸਿਰਫ ਸਰੀਰ ਕਿਵੇਂ ਰੱਖਣਾ ਹੈ, ਸਫਾਈ ਕਿਵੇਂ ਰੱਖਣੀ ਹੈ, ਰਹਿਣਾ ਕਿਵੇਂ ਹੈ, ਵਰਤਣਾ ਕਿਵੇਂ ਹੈ, ਵਿਹਾਰ ਕਿਵੇਂ ਕਰਨਾ ਹੈ, ਇਹੀ ਲੈਕਚਰ ਦਿੰਦਾ ਸੀ।
ਤੇ ਅੱਜ ਤੱਕ ਵੀ ਮੈਨੂੰ ਯਾਦ ਹੈ ਵੀ ਉਹਦੀਆਂ ਕੁਝ ਗੱਲਾਂ ਜਿਹੜੀਆਂ ਮੈਂ ਅੱਜ ਤੱਕ ਵੀ ਫੋਲੋ ਕਰਦਾ। ਉਹ ਛੋਟੀਆਂ ਛੋਟੀਆਂ ਗੱਲਾਂ ਸਮਝਾਉਂਦਾ ਸੀ ਵੀ ਐਂ ਰਹਿਣਾ, ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰਨਾ। ਜਦੋਂ ਸਾਡੇ ਕੁੱਕਰੇ, ਸਾਡੇ ਜਿਹੜਾ ਰੇਤਾ ਹੀ ਹੁੰਦਾ ਸੀਗਾ, ਮੈਂ ਰਾਮਪੁਰੇ ਜੰਮਪਲ ਆ ਬਠਿੰਡੇ ਦਾ, ਟਿੱਬਿਆਂ ਦਾ ਜੰਮਪਲ ਆ, ਉਹਦੇ ਰੇਤਾ ਰੇਤਾ ਹੁੰਦਾ ਸੀ। ਤੇ ਉਹ ਕਹਿੰਦਾ ਸੀ ਵੀ ਤੁਸੀਂ ਕੁੱਕਰੇ ਹੋ ਜਾਂਦੇ ਸੀ ਅਕਸਰ ਅੱਖਾਂ ਦੇ। ਤੇ ਉਹ ਕਹਿੰਦਾ ਸੀ ਜਦੋਂ ਬਾਹਰੋਂ ਆਓ, ਮੂੰਹ 'ਚ ਪਾਣੀ ਭਰ ਲਓ ਤੇ ਪਾਣੀ ਛਿੱਟੇ ਮਾਰੋ ਅੱਖਾਂ 'ਚ, ਉਹ ਪਾਣੀ ਗਰਮ ਨਿਕਲੇਗਾ। ਫੇਰ ਪਾਣੀ ਭਰ ਲਓ, ਫੇਰ ਛਿੱਟੇ ਮਾਰੋ, ਫੇਰ ਪਾਣੀ ਘੱਟ ਗਰਮ ਨਿਕਲੇਗਾ। ਤਿੰਨ ਚਾਰ ਵਾਰੀ ਕਰੋ ਦਿਨ 'ਚ, ਇਹ ਤੁਹਾਡੀਆਂ ਅੱਖਾਂ ਸਾਫ਼ ਰਹਿਣਗੀਆਂ। ਤੇ ਮੈਨੂੰ ਲੱਗਦਾ ਵੀ ਅੱਜ ਤੱਕ ਵੀ ਉਹ ਆਦਤ ਨਹੀਂ ਛੱਡੀ। ਤੇ ਇਹ ਵੀ ਮੈਨੂੰ ਲੱਗਦਾ ਕਿ ਮੇਰੀ 55 ਸਾਲ ਤੱਕ, 55 56 ਸਾਲ ਮੇਰੀ 6/6 ਨਜ਼ਰ ਰਹੀ ਹੈ, ਉਹਦੇ 'ਚ ਉਹਦਾ ਰੋਲ ਹੋਣਾ। ਸੋ ਨਿੱਕੀਆਂ ਗੱਲਾਂ, ਨਿੱਕੀਆਂ ਨਿੱਕੀਆਂ ਗੱਲਾਂ ਬਹੁਤ ਅੱਛਾ। ਇੱਕ ਇਹਨਾਂ ਨੇ ਜਿਹੜੀ ਹੋਰ ਬਹੁਤ ਹੀ ਅਹਿਮ ਜਿਹੜਾ ਮੁੱਦਾ ਉਹਨਾਂ ਨੇ ਚੁੱਕਿਆ ਸੀ ਉਹਦੇ 'ਚ ਕਿ ਭਾਸ਼ਾ ਦਾ, ਪੰਜਾਬੀ ਭਾਸ਼ਾ ਦਾ, ਤੇ ਉਹਦੇ 'ਚ ਉਹਨਾਂ ਨੇ ਇੱਕ ਗੱਲ ਆਈ ਮੈਨੂੰ ਬੜੀ ਅੱਛੀ, ਜਿਹੜੀ ਕਿ ਮੈਂ ਵੀ ਅਕਸਰ ਕਰਦਾ। ਉਹਨਾਂ ਨੇ ਕਿਹਾ ਜੀ ਅੱਜ ਕੱਲ੍ਹ ਜਿਹੜੀ ਹੈ ਸੰਸਕ੍ਰਿਤਾਈਜ਼ਡ ਭਾਸ਼ਾ, ਜਿਹੜੇ ਸ਼ਬਦ ਹੈ ਉਹ ਸਾਡੇ ਹਾਵੀ ਹੁੰਦੀ ਜਾਂਦੀ ਹੈ ਸਾਡੇ ਸਾਹਿਤ ਤੇ। ਇਹ ਉਦੋਂ ਲਿਖਿਆ ਸੀ, ਹੁਣ ਵੀ ਉਹੀ ਹਾਲ ਹੈਗਾ। ਮੈਂ ਵੀ ਇਹਦੇ ਬਾਰੇ ਬਹੁਤ ਟੱਚੀ ਹਾਂ, ਮੈਨੂੰ ਬੜਾ ਹੀ ਤਕਲੀਫ ਹੁੰਦੀ ਹੈ ਜਦੋਂ ਗੂੜ੍ਹ ਜਿਹੜੇ ਸੰਸਕ੍ਰਿਤ ਦੇ, ਹਿੰਦੀ ਦੇ। ਰਾਜ ਹੋਰਾਂ ਦਾ ਤਾਂ ਕਿਉਂਕਿ ਅਰਬੀ ਦੇ ਸੀ, ਫਾਰਸੀ ਦੇ ਸੀ, ਉਹਨਾਂ ਦਾ ਸੁਭਾਵਿਕ ਇਹ ਕਹਿਣਾ ਸੀ ਕਿ ਸਾਡੀ ਪੰਜਾਬੀ ਭਾਸ਼ਾ ਅਰਬੀ ਫਾਰਸੀ ਦੇ ਜ਼ਿਆਦਾ ਨੇੜੇ ਸੀ, ਉਹ ਜਿਹੜੇ ਵਰਤੇ ਜਾਂਦੇ ਸ਼ਬਦ ਸੀ ਉਹ ਜ਼ਿਆਦਾ ਸੁਭਾਵਿਕ ਸੀਗੇ। ਅਸੀਂ ਹੁਣ ਦੂਜੇ ਵਾੜਨ ਲੱਗ ਗਏ ਹਿੰਦੀ ਦੇ, ਜ਼ਿਆਦਾ ਗੂੜ੍ਹ ਹਿੰਦੀ ਸੰਸਕ੍ਰਿਤ ਦੇ। ਤੇ ਇਹਦੇ ਬਾਰੇ ਤਾਂ ਮੈਂ ਵੀ ਹੈਗਾ ਬਹੁਤ ਕਿ ਹੁਣ ਅਰਬੀ ਫਾਰਸੀ ਤਾਂ ਅਲੋਪ ਹੋ ਗਈ ਹੈ ਕਈ, ਪਰ ਹੁਣ ਮੇਰੀ ਥਿੰਕਿੰਗ ਇਹ ਹੈ ਜਾਂ ਮੈਨੂੰ ਇਹ ਲੱਗਦਾ ਹੈ ਕਿ ਜੇ ਅਸੀਂ ਪੰਜਾਬੀ ਬਚਾਉਣੀ ਹੈ, ਪੰਜਾਬੀ ਭਾਸ਼ਾ ਅਗਲੀ ਪੀੜ੍ਹੀ ਤੱਕ ਬਚਾਉਣੀ ਹੈ, ਤਾਂ ਸਾਨੂੰ ਪ੍ਰਚਲਿਤ ਸ਼ਬਦ ਜਿਹੜੇ ਅੰਗਰੇਜ਼ੀ ਦੇ ਹੈਗੇ ਜਾਂ ਹੋਰ ਵੀ ਕਿਸੇ ਭਾਸ਼ਾ ਦੇ ਬਹੁਤ ਪ੍ਰਚਲਿਤ ਸ਼ਬਦ ਜਿਹੜੇ ਉਹ ਸਾਰੇ ਵਿੱਚ ਇਹਦੇ ਪੰਜਾਬੀ 'ਚ ਅਪਣਾ ਲੈਣੇ ਚਾਹੀਦੇ ਆ। ਮਤਲਬ ਜਿੰਨੇ ਅੰਗਰੇਜ਼ੀ ਦੇ ਪ੍ਰਚਲਿਤ ਸ਼ਬਦ ਨੇ ਆ, ਵੈਸੇ ਤਾਂ ਗਿਆਨ ਬਹੁਤ ਸਾਰਾ ਅੰਗਰੇਜ਼ੀ 'ਚ ਆ ਰਿਹਾ। ਉਹ ਇਹ ਜਿਹੜਾ ਇਹਨਾਂ ਨੇ ਮੁੱਦਾ ਉਠਾਇਆ ਸੀਗਾ ਇਸ ਆਪਣੀ ਕਿਤਾਬ ਇਹਦੇ ਲੇਖ ਦੇ ਵਿੱਚ, ਉਹ ਮੈਨੂੰ ਲੱਗਦਾ ਵੀ ਇਸ ਤੇ ਬਹੁਤ ਵਿਚਾਰ ਕਰਨਾ ਚਾਹੀਦਾ। ਤੇ ਅੰਗਰੇਜ਼ੀ ਵਾਲਿਆਂ ਨੇ ਤਾਂ ਜਿਹੜੇ ਧੋਤੀ ਚਪਾਤੀ, ਤੰਦੂਰੀ ਚਿਕਨ ਸਾਰੇ ਸ਼ਾਮਲ ਕਰ ਲਏ, ਹਰ ਸਾਲ ਉਹ ਸ਼ਬਦ 250 ਸ਼ਬਦ ਸ਼ਾਮਲ ਕਰ ਲੈਂਦੇ ਨੇ। ਪਰ ਸਾਡੇ ਕੋਈ ਇਹੋ ਜਿਹਾ ਸਿਸਟਮ ਨਹੀਂ ਹੈ ਵੀ ਅਸੀਂ ਇਹਨਾਂ ਨੇ ਵੀ ਲਿਖਿਆ, ਰਾਜ ਨੇ ਲਿਖਿਆ ਵੀ ਕੋਈ ਆਪਣੀ ਬੋਲੀ ਹਰੇਕ ਆਪਣੀ ਆਪਣੀ ਡੱਫਲੀ ਵਜਾਈ ਜਾਂਦਾ, ਆਪਣੇ ਆਪਣੇ ਹਿਸਾਬ ਨਾਲ ਲਿਖੀ ਜਾਂਦਾ, ਕੋਈ ਸਟੈਂਡਰਡਾਈਜ਼ਡ ਭਾਸ਼ਾ ਨਹੀਂ ਸਾਡੀ ਹੈਗੀ। ਇਹਨਾਂ ਨੇ ਰਾਜ ਹੋਰਾਂ ਨੇ ਆਪਣੇ ਉਸ ਆਰਟੀਕਲ 'ਚ ਲਿਖਿਆ, ਉਹ ਅਜੇ ਵੀ ਮਸਲਾ ਹੈਗਾ, ਸਾਰਾ ਦੇ ਵਿਚਾਰ ਨਾਲ ਹੈਗਾ। ਇੱਕ ਇਹਨਾਂ ਨੇ ਜਿਹੜੀ ਇੰਟਰਵਿਊ ਉਹਨਾਂ ਦੀ ਦਿੱਤੀ ਹੈ ਤੇ ਉਹਦੇ 'ਚ ਲਿਖਿਆ ਪਹਿਲਾ ਪੇਜ ਹੈ ਨਹੀਂ ਸੀ ਤੇ ਪਤਾ ਨਹੀਂ ਲੱਗਿਆ ਵੀ ਇੰਟਰਵਿਊ ਕਿਹਦੀ ਹੈ। ਉਹ ਮੈਨੂੰ ਲੱਗਦਾ ਕਿ ਉਹਦੇ ਥੋੜ੍ਹੀ ਜਿਹੀ ਮੈਂ ਨਜ਼ਰ ਮਾਰੀ, ਉਹ ਤੋਂ ਐਂ ਲੱਗਦਾ ਵੀ ਜਿਵੇਂ ਉਹ ਪੱਛਮੀ ਪੰਜਾਬ ਦਾ ਹੀ ਕੋਈ ਰਾਈਟਰ ਹੈਗਾ ਜਿਹਦੀ ਹੈ। ਇਹਨੂੰ ਸ਼ਾਹਮੁਖੀ 'ਚ ਤੁਸੀਂ ਪਬਲਿਸ਼ ਕਰ ਦਿਓ, ਆਪਣੇ ਆਪ ਹੀ ਉੱਧਰੋਂ ਕੋਈ ਦੱਸ ਦੇਗਾ ਵੀ ਕਿਹਦੀ ਹੈ। ਬੜਾ ਇੱਕ ਤਰੀਕਾ, ਸੌਖਾ ਤਰੀਕਾ ਵਧੀਆ ਹੈ ਤੇ ਬਹੁਤ ਅੱਛਾ ਉੱਦਮ ਹੈ, ਬਹੁਤ ਮਿਹਰਬਾਨੀ।
ਹਰ ਘੜੀ ਹਰ ਪਲ ਜੋ ਧਿਆਵੇ ਯਾਰ ਨੂੰ, ਹਰ ਘੜੀ ਹਰ ਪਲ ਜੋ ਧਿਆਵੇ ਯਾਰ ਨੂੰ, ਹੋਈ ਆਖਰ ਪਾਰ ਪਾਵੇ ਯਾਰ ਨੂੰ। ਦੁਸ਼ਮਨਾਂ ਦੀ ਦੁਸ਼ਮਣੀ ਨੂੰ ਵੇਖ ਕੇ ਪਿਆਰ ਮੇਰਾ ਆਜ਼ਮਾਵੇ ਯਾਰ ਨੂੰ। ਹਰ ਘੜੀ ਹਰ ਪਲ ਜੋ ਧਿਆਵੇ ਯਾਰ ਨੂੰ।
ਫਾਰਸੀ ਸੋਮਿਆਂ ਨੂੰ ਜਾਣਦੀ ਹੈ ਜਾਂ ਫਾਰਸੀ, ਉਰਦੂ ਤੇ ਪੰਜਾਬੀ ਤੇ ਸੰਸਕ੍ਰਿਤ ਸਾਰੀਆਂ ਭਾਸ਼ਾਵਾਂ ਦੀ ਮਾਹਰ ਹੈ, ਕਿਉਂਕਿ ਜਦੋਂ ਪੰਜਾਬੀ ਦੀ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬੀ ਕੇਵਲ ਪੰਜਾਬੀ ਨੂੰ ਇਕੱਲੇ ਤੌਰ ਤੇ ਨਹੀਂ ਪੜ੍ਹਿਆ ਜਾਣਾ ਚਾਹੀਦਾ, ਕਿਉਂਕਿ ਪੰਜਾਬੀ ਦੇ ਉੱਤੇ ਸਾਡੀ ਫਾਰਸੀ ਦਾ ਕੀ ਅਸਰ ਹੈ ਔਰ ਇਹ ਸਾਰਾ ਜਿਹੜਾ ਮੂਲ ਖਿੱਤਾ ਹੈ, ਜਿਹੜੀ ਰਹਿਤਲ ਹੈ, ਉਸ ਦੇ ਵਿੱਚ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਰਹੀਆਂ ਤੇ ਉਹਨੇ ਪੰਜਾਬੀ ਨੂੰ ਕਿਵੇਂ ਘੜਿਆ, ਉਹਦੇ ਬਾਰੇ ਮਾਤ ਭਾਸ਼ਾ ਵਾਲੇ ਚੈਪਟਰ ਦੇ ਵਿੱਚ ਉਹ ਗੱਲ ਕਰਦੇ। ਮੈਂ ਸਾਰੀ ਪੁਸਤਕ ਬੜੀ ਨੱਠ ਕੇ ਪੜ੍ਹੀ, ਪਹਿਲਾਂ ਹੀ ਪੜ੍ਹ ਲਈ ਸੀ ਛਪਣ ਤੋਂ। ਸੋ ਮੈਂ।
ਵੀ ਤੇ ਇੰਗਲੈਂਡ ਵਿੱਚ ਵੀ ਜਿਹੜੀ ਸਾਡੀ ਇੱਕ ਸਾਹਿਤਕ, ਮੇਰੀ ਜਿਹੜੀ ਦੁਨੀਆ ਸਾਰੀ ਦੁਨੀਆ 'ਚ ਵਸਦੀ ਹੈ, ਕਿਉਂਕਿ ਲਿਖਣ ਗਾਉਣ ਕਰਕੇ ਮੇਰਾ ਸਾਰੀ ਦੁਨੀਆ ਦੇ ਵਿੱਚ ਪਰਿਵਾਰ ਵਸਦਾ ਹੈ, ਮੈਨੂੰ ਪਿਆਰ ਕਰਨ ਵਾਲੇ ਨੇ, ਤੇ ਮੇਰਾ ਰਿਸ਼ਤਾ ਉੱਥੋਂ ਵੀ ਹੈ। ਸੋ ਦੋ ਤਰੀਕੇ ਨਾਲ ਆਇਆ ਤੇ ਬੈਠੇ ਬੈਠੇ ਮੈਂ ਸੋਚਿਆ ਮੈਂ ਹੁਣ ਕੀ ਬੋਲਾਂ, ਤੇ ਇੱਕ ਨਿੱਕਾ ਜਿਹਾ ਸ਼ੇਰ ਲਿਖਿਆ ਹੈ amar jyoti ਜੀ ਕਿ ਸਾਰਾ ਕੁਝ ਤਾਂ ਗਿਆ ਬੋਲਿਆ, ਹੁਣ ਮੈਂ ਬੋਲਾਂ ਕੀ। ਸਾਰਾ ਕੁਝ ਤਾਂ ਗਿਆ ਬੋਲਿਆ, ਹੁਣ ਮੈਂ ਬੋਲਾਂ ਕੀ, ਕੁਝ ਨਾ ਕੁਝ ਮੈਂ ਫਿਰ ਵੀ ਬੋਲਾਂ, ਮੇਰਾ ਕਰਦਾ ਜੀ। ਬਾਪ ਦੀਆਂ ਪੈੜਾਂ ਦੇ ਉੱਤੇ ਅੱਗੇ ਵੱਧਦੀ ਜਾਵੇ, ਸ਼ਾਲਾ ਹਰ ਇੱਕ ਘਰ ਵਿੱਚ ਹੋਵੇ, ਸ਼ਾਲਾ ਹਰ ਘਰ ਹੋਵੇ amar jyoti ਵਰਗੀ ਧੀ। ਇਸ ਤੋਂ ਵੱਡੀ ਹੋਰ ਕਮਾਈ ਕੁਝ ਨਹੀਂ ਹੋ ਸਕਦੀ ਕਿ ਜੇ ਕਿਸੇ ਬਾਪ ਦੀਆਂ ਲਿਖਤਾਂ ਨੂੰ, ਉਹਦੇ ਪਾਏ ਪੂਰਨਿਆਂ ਤੇ ਉਹਨਾਂ ਦੀ ਔਲਾਦ ਅੱਗੇ ਚੱਲੇ, ਖਾਸ ਕਰਕੇ ਧੀ ਬਾਪ ਦੇ ਉਹਨਾਂ ਖਿਲਰੇ ਵਰਕਿਆਂ ਨੂੰ ਸੰਭਾਲ ਕੇ ਕਿਤਾਬ ਦੇ ਰੂਪ ਦੇ ਵਿੱਚ ਇੰਗਲੈਂਡ ਰਹਿੰਦੇ ਹੋਏ ਫਿਰ ਆਪਣੀ ਧਰਤੀ ਤੇ ਆ ਕੇ ਆਪਣੇ ਲੋਕਾਂ ਵਿੱਚ ਉਹਨੂੰ ਰਿਲੀਜ਼ ਕਰੇ, ਤੇ ਬਹੁਤ ਬਹੁਤ ਵੱਡੀ ਵਧਾਈ ਬਣਦੀ ਹੈ। ਅੱਧਾ ਮਿੰਟ ਹੋ ਗਿਆ।
ਦੁਨੀਆ ਵਿੱਚ ਸਭ ਤੋਂ ਵੱਡਾ ਇੱਕ ਝੂਠ ਬੋਲਿਆ ਜਾਂਦਾ, ਜਦੋਂ ਅਸੀਂ ਕਿਸੇ ਦਾ ਹਾਲ ਪੁੱਛਦੇ ਹਾਂ ਤੇ ਅੱਗੋਂ ਅਗਲਾ ਕਹਿੰਦਾ ਕਿ ਮੈਂ ਠੀਕ ਹਾਂ। ਤੇ ਠੀਕ ਹਾਂ ਦਾ ਮਤਲਬ ਹਮੇਸ਼ਾ ਠੀਕ ਨਹੀਂ ਹੁੰਦਾ। ਬਸ ਇਹਦੇ ਲਈ ਮੈਂ ਦੋ ਚਾਰ ਆਪਣੀ ਇੱਕ ਗਜ਼ਲ ਦੀਆਂ ਕੁਝ ਸ਼ੇਰ ਗਾ ਕੇ ਆਪਣੀ ਹਾਜ਼ਰੀ ਦਰਜ ਕਰਾਵਾਂਗਾ, ਕਿਉਂਕਿ amar jyoti ਜੀ ਵੱਲੋਂ ਮੈਨੂੰ ਇਹ
ਦਾ ਵਕਤ ਦੇਣ ਵਾਸਤੇ ਮਾਨਯੋਗ ਪ੍ਰਧਾਨਗੀ ਮੰਡਲ, ਸਵਰਨਜੀਤ ਸਵੀ ਜੀ, ਡਾਕਟਰ ਦੀਪਕ ਮਨਮੋਹਨ ਸਿੰਘ ਜੀ ਅਤੇ ਥੋੜ੍ਹੇ ਸਮੇਂ ਦੇ ਨੋਟਿਸ ਤੇ ਸਾਡੇ ਆਏ ਪ੍ਰਸਿੱਧ ਗਾਇਕ ਸੂਫੀ ਬਲਬੀਰ ਜੀ, ਇਹਨਾਂ ਨੂੰ ਬਹੁਤ ਮੈਂ ਹੁਣੇ ਹੀ ਕਿਹਾ ਸੀ ਤੇ ਉਹ ਆ ਗਏ, ਬਹੁਤ ਸ਼ੁਕਰੀਆ। ਔਰ ਹਾਲ ਵਿੱਚ ਹਾਜ਼ਰ ਸਤਿਕਾਰਯੋਗ ਵਿਦਵਾਨ, ਦਰਸ਼ਕੋ, ਦੋਸਤੋ ਅਤੇ ਪਿਤਾ ਜੀ ਦੀਆਂ ਰਚਨਾਵਾਂ ਤੇ ਸਾਰੇ ਬੋਲਣ ਵਾਲੇ ਔਰ ਜਿਨ੍ਹਾਂ ਨੇ ਆਪਣੇ ਗਜ਼ਲਾਂ ਪੇਸ਼ ਕੀਤੀਆਂ ਆਪਣੀ ਮਧੁਰ ਆਵਾਜ਼ ਵਿੱਚ, ਸਾਰਿਆਂ ਨੂੰ ਮੁਖਾਤਬ ਹਾਂ। ਤਰਜ਼ੇ ਜ਼ਿੰਦਗੀ ਦੇ ਲੇਖਕ ਇੰਦਰ ਸਿੰਘ ਰਾਜ਼ ਮੇਰੇ ਮਾਣਯੋਗ ਪਿਤਾ ਜੀ ਬਾਰੇ ਵੱਖ-ਵੱਖ ਵਿਦਵਾਨ ਚਿੰਤਕਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਹਨ। ਇਸ ਤਰ੍ਹਾਂ ਉਹਨਾਂ ਦੇ ਨਜ਼ਰੀਏ ਤੋਂ ਆਪਣੇ ਵਿਦਵਾਨ ਲੇਖਕ ਪਿਤਾ ਜੀ ਇੰਦਰ ਸਿੰਘ ਰਾਜ਼ ਦੀ ਜ਼ਿੰਦਗੀ ਅਤੇ ਉਹਨਾਂ ਦੇ ਰਚਨਾ ਸੰਸਾਰ ਬਾਰੇ ਮੈਂ ਹੋਰ ਵੀ ਜ਼ਿਆਦਾ ਜਾਣ ਸਕੀ ਹਾਂ। ਅੱਜ ਉਹ ਗੱਲਾਂ ਸਾਡੇ ਸਾਹਮਣੇ ਆਈਆਂ ਹਨ, ਜਿਸ ਤਰ੍ਹਾਂ ਡਾਕਟਰ ਮਨਮੋਹਨ ਹੁਣਾਂ ਨੇ ਔਰ ਦਰਸ਼ਨ ਸਿੰਘ ਆਸ਼ਿਕ ਜੀ ਨੇ ਖਾਸ ਕਰਕੇ ਉਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਸਾਹਿਤ ਬਾਰੇ ਕੀਤੀਆਂ ਹੋਈਆਂ ਘਾਲਣਾ ਸੀ ਜਾਂ ਲਿਖੀਆਂ ਹੋਈਆਂ ਉਹਨਾਂ ਦੀਆਂ ਰਚਨਾਵਾਂ ਸੀ, ਉਹਨਾਂ ਬਾਰੇ ਗੱਲ ਕੀਤੀ। ਔਰ ਆਸ਼ਿਕ ਜੀ ਨਾਲ ਪਹਿਲਾਂ ਵੀ ਗੱਲ ਹੋਈ ਸੀ, ਇਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਕੋਲ ਇੰਨਾ ਸਾਰਾ ਪਿਤਾ ਜੀ ਦਾ ਲਿਖਿਆ ਹੋਇਆ ਸਾਹਿਤ, ਛਪਿਆ ਹੋਇਆ ਸਾਹਿਤ ਮੌਜੂਦ ਹੈ ਕਿ ਉਹਦੀ ਕਿਤਾਬ ਸੰਪਾਦਿਤ ਹੋ ਸਕਦੀ ਹੈ। ਮੈਂ ਉਹਨਾਂ ਨੂੰ ਉਦੋਂ ਹੀ ਕੀਤਾ ਸੀ ਕਿ ਉਹ ਅਸੀਂ ਦੋਵੇਂ ਰਲ ਕੇ ਛੇਤੀ ਉਹ ਕਿਤਾਬ ਜਿਹੜੀ ਸੰਪਾਦਿਤ ਕਰਾਂਗੇ ਔਰ ਫਿਰ ਆਪਾਂ ਜੇ ਮੈਂ ਆ ਸਕੀ ਤੇ ਇੱਥੇ ਹੀ ਉਹਨੂੰ ਰਿਲੀਜ਼ ਵੀ ਕਰਾਂਗੇ। ਲੇਖਕ ਇੰਦਰ ਸਿੰਘ ਰਾਜ਼ ਸਾਹਿਤ ਲਿਖਣ ਪੜ੍ਹਨ ਵਾਸਤੇ ਹਮੇਸ਼ਾ ਉਹਦੇ ਨਾਲ ਸੰਬੰਧਿਤ ਰਹੇ, ਉਹਦੇ ਵਾਸਤੇ ਪ੍ਰਤੀਬੱਧ ਰਹੇ ਔਰ ਉਹ।